ਮਿੰਟੂ ਜੀ, ਲੁਧਿਆਣੇ ਦੀ ਗੱਲ ਕਰ ਲਈਏ, ਨਗਰ ਨਿਗਮ ਦਾ ਕਹਿੰਦੇ ਵੀ ਸਮਾਰਟ ਸਿਟੀ ਪ੍ਰੋਜੈਕਟ ਸੀਗਾ ਤੇ ਉਹਦੇ ਵਿੱਚ ਕੁਝ ਕੰਪਿਊਟਰ, ਲੈਪਟਾਪ ਤੇ ਉਹਨਾਂ ਦੇ ਹਾਰਡਵੇਅਰ ਦਾ ਸਮਾਨ ਖਰੀਦਣਾ ਸੀ 3 ਕਰੋੜ ਦਾ, ਤੇ ਵਿੱਚ 70 ਲੱਖ ਦਾ ਵਿੱਚ ਚੂਨਾ ਲੱਗ ਗਿਆ ਉਹਦੇ। ਇਹ ਅਜੀਬ ਖਬਰ ਹੈ ਵੀ ਕਿਤੇ ਵੀ ਕੁਝ ਖਰੀਦਣਾ ਹੈ ਤੇ ਵਿੱਚੋਂ ਇੱਕ ਪਾਸਾ, ਇੱਕ ਕਹਿ ਲਓ ਕਿ ਇੱਕ ਹਿੱਸਾ ਉਹ ਪਾਸੇ ਹੀ ਨਿਕਲ ਜਾਂਦਾ ਪਹਿਲਾਂ ਹੀ ਵੀ ਆ ਇੱਧਰ ਸ਼ਰਧਾ ਵਾਲਾ ਇੱਧਰ ਚੜ੍ਹਾ ਦਿਓ, ਬਾਕੀ ਉੱਧਰ ਵੇਖਦੇ ਹਾਂ।
ਇਹ ਸਮਝ ਨਹੀਂ ਆਉਂਦੀ ਜੀ ਮੈਨੂੰ ਕਿ ਮਤਲਬ ਯਾਰ ਇੰਨੀ ਲੁੱਟ ਪੈਂਦੀ ਹੈ, ਇੰਨੀ ਲੁੱਟ ਪੈਂਦੀ ਹੈ। ਅੱਛਾ, ਇਸ ਨਿਗਮ ਦੀ ਜੇ ਆਪਾਂ ਗੱਲ ਕਰੀਏ ਨਾ, ਮੈਂ ਇਹਦੇ ਤੇ ਕਾਫੀ ਕੰਮ ਕੀਤਾ ਹੋਇਆ ਹੈ। ਇਸ ਨਿਗਮ ਦੇ ਵਿੱਚੋਂ ਅਜੀਬ ਕਿੱਸੇ ਨਿਕਲਦੇ ਨੇ ਲੁਧਿਆਣਾ ਨਿਗਮ ਚੋਂ।
ਹੂੰ ਜੀ।
ਇੱਕ ਵਿਧਾਇਕ ਦੇ ਮੁੰਡੇ ਨੂੰ ਮਤਲਬ ਕਿ ਕਾਇਦੇ ਤੋਂ ਬਾਹਰ ਜਾ ਕੇ ਪੇ ਕੀਤਾ ਜਾ ਰਿਹਾ ਹੈ।
ਹੂੰ
ਉਹਨੂੰ ਆਫਿਸ, ਸਰਕਾਰੀ ਗੱਡੀ, ਇੱਥੋਂ ਤੱਕ ਕਿ ਸੇਵਾਦਾਰ ਤੱਕ ਵੀ ਨਹੀਂ।
ਜੀ।
ਫਿਰ ਇੱਕ ਸੜਕ ਦਾ ਪਿੱਛੇ ਜੇ ਮੈਂ ਖੁਲਾਸਾ ਕੀਤਾ ਸੀਗਾ ਕਿ ਇੱਕ ਸੜਕ ਤੇ ਕਿੰਨੇ ਕਰੋੜਾਂ ਰੁਪਈਆ ਲਾਇਆ ਜਾ ਰਿਹਾ। ਚਲੋ ਹੋ ਸਕਦਾ ਜਦੋਂ ਸੜਕ ਬਣੇਗੀ ਕਿ ਆਪਾਂ ਦੁਬਈ ਦਾ ਭੁਲੇਖਾ ਖਾ ਲਈਏ।
ਹੂੰ
ਇਹ ਤਾਂ ਬਹੁਤ ਸਾਰੀਆਂ ਚੀਜ਼ਾਂ ਨੇ। ਮੇਅਰ ਸਾਹਿਬਾਂ ਜਿਹੜੀ ਉਹਨਾਂ ਦੇ ਦਫ਼ਤਰ ਦੇ ਰੈਨੋਵੇਸ਼ਨ ਵਾਸਤੇ ਰੌਲਾ ਪੈ ਗਿਆ ਇੱਕ ਵਾਰੀ ਸ਼ਾਇਦ।
ਹੂੰ
ਇੱਦਾਂ ਦੇ ਬਹੁਤ ਕਿੱਸੇ ਨੇ ਦਫ਼ਤਰਾਂ ਦੇ ਰੈਨੋਵੇਸ਼ਨ ਦੇ। ਅੱਛਾ, ਇੱਕ ਹੋਰ ਸੀ ਸ਼ਾਇਦ ਡਿਪਟੀ ਮੇਅਰ ਸੀਗੇ ਉਹ ਜਨਾਬ, ਮੈਨੂੰ ਨਾਂ ਭੁੱਲ ਗਿਆ। ਉਹ ਕਹਿੰਦਾ ਮੇਰਾ ਦਫ਼ਤਰ ਤਿਆਰ ਬਰ ਤਿਆਰ ਹੈ ਜੀ, ਇਹਨਾਂ ਨੇ ਆ ਕੇ ਤੋੜਤਾ, ਕਹਿੰਦੇ ਤੇਰਾ ਰੈਨੋਵੇਟ ਕਰਨਾ।
ਜੀ। ਅੱਛਾ, ਤਿਆਰ ਨੂੰ ਰੈਨੋਵੇਟ ਕਰਨ ਵਾਸਤੇ।
ਅੱਛਾ, ਬਾਅਦ ਚ ਪਤਾ ਲੱਗਿਆ ਕਿ ਉਹ ਅੱਧ ਚ ਉਹਦਾ ਦਫ਼ਤਰ, ਕਿਉਂਕਿ ਉੱਥੇ ਬਹਿ ਕੇ, ਕਿਉਂਕਿ ਲੁਧਿਆਣਾ ਨਾ ਨਿਗਮ ਜਿਹੜੇ ਲੁਧਿਆਣਵੀ ਆ ਉਹਨਾਂ ਨੂੰ ਪਤਾ ਹੈ ਕਿ ਉਹ ਜ਼ੋਨਾਂ 'ਚ ਵੰਡਿਆ ਹੋਇਆ ਨਿਗਮ ਦੇ ਤੌਰ ਤੇ।
ਜੀ। ਹੂੰ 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 ਵੱਡਾ ਹੈ, ਬਿਲਕੁਲ ਜੀ।
ਲੁਧਿਆਣਾ ਬਹੁਤ ਵੱਡਾ ਹੈ ਨਾ, ਤੇ ਉਹ ਜਿਹੜੇ ਜ਼ੋਨ 'ਚ ਬਹਿੰਦਾ ਸੀ ਉਹਦੇ ਸਿਆਸੀ ਜਿਹੜੇ ਸ਼ਰੀਕ ਸੀ ਉਹ ਰੜਕਦੇ ਸੀਗੇ, ਮਤਲਬ ਕਿ ਉਹ ਰੜਕਦਾ ਸੀਗਾ ਉਹਨਾਂ ਦੇ ਨਜ਼ਰ ਦੇ ਵਿੱਚ ਕਿ ਇਹ ਤੇ ਇੱਥੇ ਕੰਮ ਆਪਦਾ ਰੋੜੀ ਬੈਠਾ।
ਉਹਨਾਂ ਨੂੰ ਰੜਕਦਾ ਸੀ। ਹੂੰ
ਉਹਨਾਂ ਨੇ ਮਿਸਤਰੀ ਲਾ ਕੇ ਅੱਧ ਚੋਂ ਠੇਕੇਦਾਰ ਭਜਾਤਾ। ਉਹ ਕਹਿੰਦਾ ਯਾਰ ਕਮਾਲ ਦੀ ਗੱਲ, ਇੱਕ ਪੈਸਾ ਵੇਸਟ ਕਰ ਰਹੇ ਜੇ, ਮੈਂ ਤਾਂ ਕੁਝ ਕਿਹਾ ਹੀ ਨਹੀਂ ਵੀ ਮੇਰਾ ਦਫ਼ਤਰ ਬਣਾਓ।
ਹੂੰ ਜੀ।
ਆ ਵੀ ਕਿੱਸੇ ਚੱਲਦੇ ਨੇ ਸਭ ਉੱਥੇ। ਆ ਜਿਹੜੀ ਜੱਗੋ 13ਵੀਂ ਗੱਲ ਆ, ਇਹ ਤੇ ਹੈਰਾਨ ਕਰਦੀ ਆ ਜੀ ਕਿ ਬਾਈ 850 ਰੁਪਏ ਦੇ ਵਿੱਚ ਮਿਲਣ ਵਾਲੇ ਕੀਬੋਰਡ ਤੇ ਮਾਊਸ ਨੂੰ 1950 ਚ ਖਰੀਦਿਆ ਜਾਂਦਾ ਹੈ। 850 1950, ਯਾਨੀ ਲਗਾਤਾਰ ਜੇ ਤੁਸੀਂ ਦੇਖੋਗੇ ਤਾਂ ਇਹੋ ਇਹੋ ਜਿਹੇ ਕਾਂਡ ਨਿਕਲ ਰਹੇ ਕਿ ਆਹ ਦੁੱਗਣਾ, ਦੁੱਗਣੇ ਤੋਂ ਵੀ ਵੱਧ।
ਹੂੰ ਦੁੱਗਣੇ ਤੋਂ ਵੀ ਵੱਧ ਹੋ ਗਿਆ। ਹੂੰ
ਕਮਾਲ ਦੀ ਗੱਲ ਆ, ਇਹ ਮਾਊਸ ਜਿਹੜਾ ਤੁਸੀਂ ਮਿੱਕੀ ਮਾਊਸ ਵਾਲਿਆਂ ਤੋਂ ਖਰੀਦ ਕੇ ਲਿਆਂਦਾ ਯਾਰ, ਕਮਾਲ ਹੋ ਗਈ ਇਹਦਾ, ਇਹ ਤਾਂ ਕਮਾਲ ਹੀ ਕਰੀ ਜਾਂਦੇ ਆ।
ਹਾਂ, ਪਤਾ ਨਹੀਂ ਕਿਹੜਾ ਮਾਊਸ ਹੈ ਇਹ।
ਅੱਛਾ, 2000 ਰੁਪਏ ਮਹਿੰਗੀ ਕੀਮਤ ਤੇ ਇਹਨਾਂ ਨੇ 181 ਲੇਜ਼ਰ ਪ੍ਰਿੰਟਰ ਖਰੀਦ ਲਏ, ਹਰੇਕ ਪੀਸ ਯਾਨੀ ਜਿਹੜਾ 2000 ਮਹਿੰਗਾ ਹੈ।
ਹੂੰ 2000 ਵੱਧ ਹੋ ਗਿਆ।
ਤੇ ਕਿੰਨੇ ਖਰੀਦੇ? 181। ਠੀਕ ਹੈ ਜੀ। 26,500 ਕੀਮਤ ਦਾ ਜਿਹੜਾ ਪ੍ਰਿੰਟਰ ਸੀਗਾ, ਨਾਲ ਕੰਪਨੀ ਵੀ ਲਿਖੀ ਹੈ ਕਿ ਉਹ ਇਹਨਾਂ ਨੇ ਲਗਭਗ 29,830 ਦੇ ਵਿੱਚ ਲਿਆ ਹੈ। ਠੀਕ ਹੈ ਜੀ।
ਜੀ।
40 ਲੈਪਟਾਪ ਖਰੀਦ ਕਰਨ ਦੇ ਵਿੱਚ ਅਧਿਕਾਰੀਆਂ ਨੇ 20.60 ਲੱਖ ਰੁਪਏ ਦਾ, ਯਾਨੀ 20.5 ਲੱਖ ਦਾ ਲਾ ਲਓ ਕਿ ਖੇਲ ਕੀਤਾ ਹੈ। ਠੀਕ ਹੈ ਜੀ।
40 ਲੈਪਟਾਪ 20 ਲੱਖ ਦਾ, 50,000 ਰੁਪਏ ਇੱਕ ਲੈਪਟਾਪ ਮਗਰ।
40, ਹਾਂਜੀ, 40 ਲੈਪਟਾਪਾਂ ਪਿੱਛੇ 20 ਲੱਖ ਦੀ ਕਿਹੜੇ ਲੈਪਟਾਪ, ਪਤਾ ਨਹੀਂ ਕਿਹੜੇ
ਹੂੰ। ਆਹੋ, ਫਿਰ ਉਹ ਲਿਆ ਵੀ ਹੋਣਾ 50 ਵਿੱਚ ਐਡ ਵੀ ਕਰਤਾ।
ਕਿਹੜੇ ਕਿਹੜੇ ਮਾਈਕਰੋਸਾਫਟ ਵਾਲਿਆਂ ਤੋਂ ਸਪੈਸ਼ਲ ਬਣਵਾ ਕੇ ਲਿਆਏ ਆ। ਫਿਰ ਇੱਕ ਚੀਜ਼ ਹੋਰ ਵੀ ਆ ਕਿ 3.5 ਲੱਖ ਦੇ ਕਰੀਬ, ਯਾਨੀ 3 ਲੱਖ 30 ਦੇ ਵਿੱਚ ਮਿਲ ਰਹੇ 20 kVA ਦੇ UPS ਜਿਹੜੇ ਸੀਗੇ, ਉਹ ਲਗਭਗ 6.5 ਲੱਖ ਰੁਪਏ ਦੇ ਵਿੱਚ ਖਰੀਦਿਆ ਗਿਆ।
ਹੂੰ।
ਕਮਾਲ ਦੀ ਗੱਲ ਹੈ ਯਾਰ। ਮਤਲਬ ਕਿ ਗਾਂਹ ਹੋਰ ਹੈ ਆਈਟਮਾਂ ਸੁਣੋ, ਜਿਵੇਂ ਉਹ ਸੰਧਵਾਂ ਸਾਹਿਬ ਦਾ ਡਾਇਲੋਗ ਹੈ ਕਿ ਅਗਲੀ ਆਈਟਮ, ਮਤਲਬ ਉਹ ਕਹਿੰਦੇ ਹੁੰਦੇ ਨੇ ਵੀ ਉਹ ਬਿਜ਼ਨਸ ਜਿਹੜਾ ਹੁੰਦਾ ਨਾ, ਹਾਂਜੀ, ਵਿਧਾਨ ਸਭਾ ਦਾ ਜਿਹੜਾ ਬਿਜ਼ਨਸ ਹੁੰਦਾ, ਇਹਦੇ 'ਚ ਮਤਲਬ ਕਿ ਜਿਹੜੇ ਡੈਸਕਟਾਪ ਆ, ਸ਼ਾਇਦ ਕੰਪਨੀ ਵੀ ਲਿਖੀ ਆ, ਇਹਨਾਂ ਦੀ ਸੰਖਿਆ 212 ਤੇ ਇਹਨਾਂ ਨੂੰ ਖਰੀਦਿਆ ਗਿਆ 55,084 ਰੁਪਏ ਚ।
ਹੂੰ। ਜੀ, ਆਹੋ, ਅਗਲੀ ਆਈਟਮ ਪੇਸ਼ ਕਰ। ਹੂੰ।
ਮਾਰਕੀਟ ਰੇਟ ਜਿਹੜਾ ਉਹ 46,000 ਰੁਪਈਆ।
ਹੂੰ।
ਉਸੇ ਚੀਜ਼ ਨੂੰ ਮਾਰਕੀਟ ਦੇ ਵਿੱਚ ਤੁਸੀਂ 46,000 ਚ ਖਰੀਦ ਸਕਦੇ ਹੋ।
ਜੀ।
ਅੱਛਾ, ਹਾਈ ਐਂਡ ਡੈਸਕਟਾਪ ਜਿਹੜੇ ਆ 62 ਖਰੀਦੇ ਆ, ਇਹਨਾਂ ਖਰੀਦਿਆ ਇੱਕ 64,475 ਦਾ ਤੇ ਮਾਰਕੀਟ 'ਚ ਮਿਲ ਰਿਹਾ 47,500 ਦਾ। ਇਦਾਂ ਹੀ ਨੈਟਵਰਕ ਕੇਬਲ 2000 ਮੀਟਰ ਲਿਆਂਦੀ ਇਹਨਾਂ ਨੇ। ਠੀਕ ਹੈ ਜੀ। 126.45 ਦੇ ਹਿਸਾਬ ਨਾਲ ਇਹਨਾਂ ਨੇ ਬਿੱਲ ਪਾਇਆ ਤੇ ਮਿਲ ਉਹ ਮਾਰਕੀਟ 'ਚ 27 ਰੁਪਏ ਦੇ ਹਿਸਾਬ ਨਾਲ ਰਹੀ ਆ।
ਕਿਆ ਬਾਤ ਹੈ।
ਠੀਕ ਹੈ ਜੀ। ਤਾਰ ਖਿੱਚੀ ਗਈ।
ਹੂੰ, ਤਾਂ ਤੇ ਬਹੁਤ ਵੱਡੀ ਖਿੱਚ ਗਈ, ਤਿੱਗਣਾ ਹੋ ਗਿਆ, ਮੈਨੂੰ ਲੱਗਦਾ ਤਿੰਨ ਗੁਣਾ ਹੋ ਗਿਆ ਕੰਮ।
ਲੈਪਟਾਪ ਦਾ ਜਿਵੇਂ ਆਪਾਂ ਜ਼ਿਕਰ ਕਰ ਹੀ ਦਿੱਤਾ ਹੈ।
ਹਾਂਜੀ।
ਠੀਕ ਹੈ ਜੀ। UPS ਦਾ ਜ਼ਿਕਰ ਕਰ ਦਿੱਤਾ ਹੈ। ਫਿਰ ਫੋਟੋ ਸਟੇਟ ਮਸ਼ੀਨ ਜਿਹੜੀਆਂ ਇਹਨਾਂ ਨੇ ਲਿਆਂਦੀਆਂ ਨੇ ਤਿੰਨ, ਉਹ ਇਹਨਾਂ ਨੇ 2.77 ਲੱਖ 'ਚ ਮਤਲਬ ਕਿ ਖਰੀਦੀਆਂ, ਜਦ ਕਿ ਮਾਰਕੀਟ 'ਚ ਪ੍ਰਾਈਸ ਉਹ 1.77 ਲੱਖ ਬਣਦਾ ਹੈ। ਹੁਣ ਤੁਸੀਂ ਇੱਕ ਚੀਜ਼ ਹੋਰ ਦੇਖੋ ਯਾਰ, ਆਪਾਂ ਤਿੰਨ ਚਾਰ ਚੀਜ਼ਾਂ ਇਕੱਠੀਆਂ ਖਰੀਦਣੀਆਂ ਹੋਣ ਨਾ, ਆਹੀ ਮਾਮਲਾ ਸੁਖਪਾਲ ਖਹਿਰਾ ਨੇ ਚੁੱਕਿਆ ਸੀ, ਜਿਹੜੀਆਂ ਗੱਡੀਆਂ SSF ਨੂੰ ਦਿੱਤੀਆਂ, ਕਿਹੜੀਆਂ ਹਿਊਲੈਕਸ ਕਿਹੜੀਆਂ ਸੀ, ਮੈਨੂੰ ਤੇ ਚੰਦਰੀਆਂ ਦਾ ਨਾਂ ਹੀ ਨਹੀਂ ਆਉਂਦਾ, ਹਿਊਲੈਕਸ ਪਤਾ ਨਹੀਂ ਹਾਈਲੈਕਸ ਕੇ ਕਿਹੜੀਆਂ ਸੀ, ਜੋ ਵੀ ਲੈਕਸ ਹੈ ਯਾਰ, ਲਕਸ ਸਾਬਣ ਹੁੰਦਾ ਸੀ ਸਾਡੇ ਸਮੇਂ 'ਚ, ਸਿੱਧਾ ਹਿਸਾਬ ਆ, ਹੁਣ ਹਾਈ ਹੈ ਲੋ ਹੈ।
ਹੂੰ। ਹਾਂਜੀ, ਐਲਐਕਸ ਕੇ ਕੂਲੈਕਸ ਕਿਹੜੇ ਜੀ। ਹੂੰ। ਆਹੋ। ਜੀ। ਹੂੰ।
ਬਈ ਆਹੀ ਤੇ ਕਿਹਾ ਸੀਗਾ ਨਾ ਕਿ ਇੱਥੇ ਬਲਕ 'ਚ ਖਰੀਦਦਾਰੀ ਹੋਈ ਆ, ਬਲਕ 'ਚ ਖਰੀਦਦਾਰੀ, ਆਪਾਂ ਦੋ ਤਿੰਨ ਚੀਜ਼ਾਂ ਇਕੱਠੀਆਂ ਖਰੀਦਣੀਆਂ ਹੋਣ ਤਾਂ ਆਪਾਂ ਨੂੰ ਦੁਕਾਨਦਾਰ ਇੱਕ ਵਿਸ਼ੇਸ਼ ਛੋਟ ਦਿੰਦਾ ਹੈ।
ਹੂੰ। ਤੁਸੀਂ ਲਕਸ ਸਾਬਣ ਦਾ ਕੀਤਾ ਹੋਵੇ ਵੀ ਜੇ ਆਪਾਂ ਪੰਜ ਖਰੀਦਦੇ ਹਾਂ, ਚਾਰਾਂ ਨਾਲ ਇੱਕ ਫ੍ਰੀ ਹੁੰਦੀ ਹੈ।
ਹਾਂ, ਉਹਦੇ ਨਾਲ ਉਹ ਦੇ ਦਿੰਦੇ ਆ ਨਾ, ਗਿਫਟ ਹੈਂਪਰ ਜਿਹਾ ਬਣਾਇਆ ਹੁੰਦਾ ਉਹਨਾਂ ਨੇ ਕਿ ਇੱਕ ਚਾਰ ਦੇ ਨਾਲ ਇੱਕ ਫ੍ਰੀ।
ਆਹੋ, ਉੱਥੇ ਕੁਛ ਨਾ ਕੁਛ ਹੁੰਦਾ ਬਿਲਕੁਲ।
ਹੁਣ ਤੇ ਲਕਸ ਲੁਕਸ ਰੁਲ ਗਏ, ਰੁਲ ਗਏ ਪਰਾਂਦੇ ਡੋਰੀਆਂ। ਹੁਣ ਤੇ ਤੁਹਾਨੂੰ ਪਤਾ ਬਾਡੀ ਲੋਸ਼ਨ ਤੇ ਫਲਾਣਾ ਟਮਕਾਣਾ ਰਗੜਦੇ ਨੇ ਪੂਰਾ ਚੰਗੀ ਤਰ੍ਹਾਂ।
ਜੀ ਜੀ ਜੀ। ਸਮਾਂ ਬਦਲ ਗਿਆ ਹੁੰਦਾ।
ਸਮਾਂ ਦੇਵੀ ਤਾਂ ਬਸ ਬਦਲਦੇ ਸਮੇਂ ਦੀ ਤੋਰ ਵੇਖਦਾ।
ਤੋਰ ਵੇਖਦਾ।
ਤਾਂ ਗੱਲ ਇਹ ਆ ਕਿ ਜਨਾਬ ਹੁਣ ਇਹ ਬੜਾ ਵੱਡਾ ਪ੍ਰਸ਼ਨ ਹੈ ਕਿ ਇਹਦੇ 'ਚ ਚਲੋ ਜੋ ਗੜਬੜ ਹੋਈ ਹੈ ਸੋ ਹੋਈ ਆ। ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੇ ਬਿੱਲ ਪਏ ਆ ਬਲਕ ਦੇ ਵਿੱਚ ਤੇ ਮਾਰਕੀਟ ਰੇਟ ਤੋਂ ਘੱਟ ਮਿਲਣੇ ਚਾਹੀਦੇ ਸੀਗੇ।
ਤੇ ਇਹ ਤਾਂ ਤਿੰਨ ਤਿੰਨ ਗੁਣਾ ਵੱਧ ਹੈ।
ਇਹ ਤਾਂ ਬਾਈ ਬੇੜਾ ਹੀ ਗਰਕ ਹੈ ਜੀ, ਤਿੰਨ ਤਿੰਨ ਗੁਣਾ ਕਾਹਦਾ, ਇਹ ਤੇ ਬੇੜਾ ਹੀ ਇਹਨਾਂ ਦਾ ਤਾਂ ਰੁੜ ਗਿਆ।
ਹੂੰ।
ਹਿਸਾਬ ਲਾ ਲਓ ਕਿ ਤੁਸੀਂ ਇੱਕ ਇੱਕ ਚੀਜ਼ ਦੇ ਵਿੱਚੋਂ ਹੀ ਇੰਨੇ ਇੰਨੇ ਬਿੱਲ ਜਿਹੜੇ ਆ ਪਾਈ ਜਾਂਦੇ ਆ, ਤਾਂ ਕੀ ਕਹਿ ਸਕਦੇ ਆ ਆਪਾਂ ਜੀ।
ਜੀ। ਜੀ ਮਿੰਟੂ ਜੀ, ਇਹ ਸੱਚੀ ਅਜੂਬੇ ਆ ਭਾਈ, ਅਜੀਬ ਚੀਜ਼ਾਂ ਨੇ। ਤੇ ਵੀ ਆਰ ਸੌਫਟਵੇਅਰ ਇੰਜੀਨੀਅਰ 450 ਦਾ ਕਹਿੰਦੇ ਕੀਬੋਰਡ ਆਉਂਦਾ, ਪੋਲਿਟਿਕਸ ਇੰਡੀਆ ਜੀ ਕਹਿ ਰਹੇ ਨੇ। ਚਲੋ 750 ਵੀ ਮੰਨਿਆ।
ਇਸ ਹਿਸਾਬ ਨਾਲ ਮੈਨੂੰ ਲੱਗਦਾ ਇਹਨਾਂ ਨੇ ਹੋਰ ਐਕਸਪੋਜ਼ ਹੋ ਜਾਣਾ। ਨਹੀਂ ਦੇਖੋ, ਹੋ ਸਕਦਾ ਕਿ ਜੋ ਆਪਣੇ ਕੋਲ ਮੀਡੀਆ ਰਿਪੋਰਟਾਂ ਨੇ ਕਿ ਉਹਨਾਂ ਨੇ ਕੰਪਨੀ ਦੇ ਹਿਸਾਬ ਨਾਲ ਮਾਰਕੀਟ ਰੇਟ ਚੈੱਕ ਕੀਤਾ ਹੋਵੇ ਤੇ
ਹੂੰ। ਜੀ, ਚਲੋ ਇਹ 450 ਕਹਿੰਦੇ 900 ਵੀ ਮੰਨ ਲਓ, 1900 ਬਹੁਤ ਹੈ।
ਹਾਂਜੀ, ਮੈਕਸਿਮਮ ਮਤਲਬ ਕਿ ਜੋ ਹੁੰਦਾ ਹੈ MRP, ਉਹਦੇ ਆਧਾਰ ਤੇ ਉਹਨਾਂ ਨੇ ਆਪਦੀ ਰਿਪੋਰਟ ਤਿਆਰ ਕੀਤੀ ਹੋਵੇ।
ਹੂੰ।
ਪਰ ਚਲੋ ਤੁਸੀਂ ਉਹਨੂੰ ਘਟਾ ਹੀ ਰਹੇ ਹੋ, ਵਧਾ ਨਹੀਂ ਰਹੇ, ਇਹ ਸੁਖਦ ਗੱਲ ਹੈ
ਜੀ ਜੀ। ਹਾਂ ਬਿਲਕੁਲ। ਜੀ ਮਿੰਟੂ ਜੀ, ਮੈਂ ਹੁਣ ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਚੱਲੂੰਗਾ ਜੀ, ਕਈ ਸਾਰੀਆਂ ਗੱਲਾਂ ਨੇ।
ਜੀ। ਕੋਈ ਗੱਲ ਨਹੀਂ। ਹਾਂਜੀ,
ਤੇ ਪਹਿਲਾਂ ਮੈਂ ਲਖੀਮਪੁਰ ਖੀਰੀ ਵਾਲੇ ਮਸਲੇ ਦੀ ਗੱਲਬਾਤ ਕਰਨੀ ਆ। ਉਹਦੇ ਵਿੱਚ ਕਹਿੰਦੇ ਕਿ ਵੱਡਾ ਜਿਹੜਾ ਐਕਸ਼ਨ ਹੋਇਆ, ਇੱਕ ਸਾਬਕਾ ਕੇਂਦਰੀ ਮੰਤਰੀ ਤੇ ਕੁਝ ਤਿੰਨ ਚਾਰ ਜਣੇ ਹੋਰ ਜਿਹੜੇ ਉਹਨਾਂ ਤੇ ਕੇਸ ਦਰਜ ਹੋਇਆ। ਇਹ ਮਾਮਲੇ ਬਾਰੇ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਦੇਖੋ ਇਹਦੇ 'ਚ ਗੱਲ ਇਹ ਆ ਕਿ ਅਸਲ 'ਚ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨ ਕੁਚਲ ਦਿੱਤੇ ਗਏ ਸਨ।
ਜੀ।
ਉਸ ਵੀਡੀਓ ਨੇ ਹਿਲਾ ਕੇ ਰੱਖਤਾ ਸੀ ਮੁਲਕ ਨੂੰ, ਹਿਲਾ ਕੇ ਰੱਖਤਾ ਸੀ।
ਹੂੰ।
ਫਿਰ ਇੱਕ ਪੱਤਰਕਾਰ